ਇਹ ਪਰਮਲ ਆ। ਆਹ ਬੇਲ ਦੇ ਨਾਲ ਇਹ ਲੱਗੇ ਹੋਏ ਆ, ਠੀਕ ਆ, ਔਲੇ ਦੇ ਬੂਟੇ ਦੇ ਉੱਤੇ ਤੇ ਆਹ ਤੂਤ, ਇਹਦੇ ਨਾਲ ਉੱਪਰ ਚੜ੍ਹੀ ਹੋਈ ਇਹ ਬੇਲ ਆ। ਇਹ ਇੱਕ ਸਬਜ਼ੀ ਆ, ਚਿੱਬੜ ਦੇ ਪਰਿਵਾਰ ਚੋਂ ਹੀ ਆ ਨਾ ਇਹ।
ਹਾਂਜੀ, ਹਾਂਜੀ।
ਤੇ ਇਹਨੂੰ ਸਬਜ਼ੀ ਨੂੰ ਆਮ ਹੀ ਲੋਕ ਬਹੁਤ ਬਣਾਉਂਦੇ ਨੇ ਕਈ ਲੋਕ, ਪਰ ਪਿੰਡਾਂ ਵਿੱਚ ਮੈਂ ਹੈਰਾਨ ਇਸ ਗੱਲ ਤੇ ਆ ਵੀ ਪਿੰਡਾਂ 'ਚ ਲੋਕ ਭੁੱਲ ਚੁੱਕੇ ਆ।
ਹਾਂਜੀ, ਹਾਂਜੀ।
ਹਜੇ ਮੈਨੂੰ ਲੱਗਦਾ ਸ਼ਹਿਰਾਂ 'ਚ ਲੋਕ ਬਣਾ ਲੈਂਦੇ ਹੋਣੇ।
ਬਣਾਉਂਦੇ ਆ ਜੀ।
ਇਹ ਚੀਜ਼ ਸ਼ਹਿਰਾਂ 'ਚ ਮੈਂ ਕਈ ਹੱਟੀਆਂ ਤੇ ਦੁਕਾਨਾਂ ਤੇ ਜਾਣੀ ਕਿ ਵਿਕਦੀ ਵੇਖੀ ਹੋਈ ਆ, ਮੈਂ ਖੁਦ ਦੇਖਦਾ ਆ।
ਮੈਂ ਕਿਹਾ ਜੀ ਇੱਧਰ ਦਿੱਲੀ ਵੱਲ ਬਹੁਤ ਖਾਂਦੇ ਸੀ ਜੀ।
ਹੈਂ?
ਗੁਣਕਾਰੀ ਬਹੁਤ ਆ, ਦਿੱਲੀ ਵੱਲ ਦੇ ਪਾਸੇ ਬਹੁਤ ਖਾਂਦੇ ਸੀ।
ਅੱਛਾ।
ਹਾਂਜੀ।
ਠੀਕ ਆ।
ਇਹਦਾ ਰੇਟ ਵੀ ਕਾਫੀ ਹੁੰਦਾ ਜੀ।
ਅੱਛਾ।
ਹਾਂਜੀ, ਹਾਂਜੀ, ਖੇਤਾਂ ਦੇ ਖੇਤ ਕਈਆਂ ਨੇ ਲਾਏ ਹੋਏ ਆ ਜੀ ਇਹਦੇ।
ਹਾਂ।
ਹਾਂਜੀ, ਤੇ ਜਿੱਥੇ ਮਰਜ਼ੀ ਇਹਦੀ ਬੇਲ ਲਾ ਦੋ, ਉੱਥੇ ਹਰੀ ਹੋ ਜਾਂਦੀ ਹੈ ਜੀ।
ਅੱਛਾ ਜੀ।
ਬਾਹਲੀ ਮਿਹਨਤ ਨਹੀਂ ਕਰਨੀ ਪੈਂਦੀ, ਬੇਲ ਹੀ ਹਰੀ ਹੋ ਜਾਂਦੀ, ਕੱਟ ਕੇ ਜਿੱਥੇ ਮਰਜ਼ੀ ਸੁੱਟ ਦੋ, ਉੱਥੇ ਹਰੀ ਹੋ ਜਾਂਦੀ ਹੈ।
ਵਿੱਚੋਂ ਦਿਖਾ ਦਿੰਨੇ ਆ ਵੀ ਇਹ ਚਿੱਬੜਾਂ ਦੇ ਵਾਂਗ ਹੀ ਇਹ ਵਿੱਚੋਂ ਹੁੰਦੇ ਆ।
ਹਾਂਜੀ, ਆਹ ਦੇਖੋ।
ਆਹ ਲਓ ਜੀ, ਇਸ ਤਰ੍ਹਾਂ। ਤੇ ਬਿਲਕੁਲ ਉਵੇਂ ਇਹਦੇ ਦਾਣੇ ਆ ਜਿਵੇਂ ਅਨਾਰ ਦੇ ਦਾਣੇ ਨਹੀਂ ਹੁੰਦੇ, ਹੈ ਨਾ ਭਾਜੀ?
ਹਾਂਜੀ, ਹਾਂਜੀ, ਉਹੀ ਚੀਜ਼ ਹੈ।
ਤੇ ਖੁਸ਼ਬੂਦਾਰ ਨੇ ਬੜੇ।
ਹਾਂਜੀ, ਹਾਂਜੀ, ਬਹੁਤ ਵਧੀਆ ਚੀਜ਼ ਆ ਜੀ।
ਹਾਂ।
ਇਹ 'ਚ ਫਾਈਬਰ ਬਹੁਤ ਆ ਜੀ, ਜਿਹੜੇ ਆਪਣੇ ਸਰੀਰ ਨੂੰ ਤੱਤ ਚਾਹੀਦੇ ਆ ਜੀ, ਹਾਂ, ਇਹਦੇ ਵਿੱਚ ਉਹ ਤੱਤ ਆਪਣੇ ਸਰੀਰ ਤੋਂ ਮਿਲਦੇ ਆ ਜੀ।
ਇਹ ਕੌੜਾ ਤਾਂ ਨਹੀਂ ਹੁੰਦਾ?
ਇਹ ਨਹੀਂ, ਸਹੀ ਹੈ, ਸਬਜ਼ੀ ਬਹੁਤ ਵਧੀਆ।
ਸਬਜ਼ੀ ਸੋਹਣੀ ਬਣਦੀ।
ਬਹੁਤ ਵਧੀਆ ਸਬਜ਼ੀ ਬਣਦੀ।
ਆਮ ਹੀ ਸਬਜ਼ੀ ਬਣਦੀ।
ਥੋੜੇ ਜਿਹਾ ਨਰਮ।
ਥੋੜੇ ਨਰਮ ਤੋੜਨੇ।
ਹਾਂ, ਨਰਮ ਤੋੜੋ।
ਠੀਕ ਆ, ਆਹ ਸਖਤ ਹੋ ਚੁੱਕੇ ਕਾਫੀ।
ਹਾਂਜੀ, ਹਾਂਜੀ, ਥੋੜਾ।
ਆਹ ਸਖਤ ਆ।
ਇਹ ਐਡੇ ਜੀ, ਆਹ ਐਡੇ ਬਣਾਓ।
ਅੱਛਾ ਜੀ।
ਸਭ ਤੋਂ ਵਧੀਆ ਬਣਦੇ ਆ ਜੀ।
ਠੀਕ ਹੈ, ਛੋਟੇ ਜਾਣੀ ਸਾਈਜ਼ ਚ।
ਹਾਂਜੀ, ਹਾਂਜੀ, ਛੋਟੇ ਜੀ, ਪੱਕਣ ਨਾ ਦਵੇ ਜੀ।
ਪੱਕਣ ਨਾ ਦਵੇ।
ਥੋੜਾ।
ਠੀਕ ਆ।
ਹਾਂਜੀ, ਪੱਕੇ ਹੋਏ।
ਤੇ ਸਬਜ਼ੀ ਬਣ ਜਾਂਦੀ।
ਹਾਂਜੀ, ਸਬਜ਼ੀ ਬਹੁਤ ਵਧੀਆ ਬਣਦੀ ਜੀ।
ਖਾਇਓ ਬਾਈ ਜੀ, ਜਿਨ੍ਹਾਂ ਨੇ ਖਾਧੀ ਆ ਉਹ ਦੱਸਿਓ ਫਿਰ, ਤੇ ਜਿਨ੍ਹਾਂ ਨੇ ਨਹੀਂ ਖਾਧੀ ਇੱਕ ਵਾਰ ਟਰਾਈ ਕਰਕੇ ਦੇਖਿਓ।